ਤਸਵੀਰਾਂ ਹਨ ਪਿੰਡ ਹਰੀਵਾਲ ਮਹਿਦਲੀ ਕਲਾਂ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਭਾਰੀ ਪਾਣੀ ਆਉਣ ਦੇ ਕਾਰਨ ਜੋ ਫਸਲਾਂ ਜਿਹੜੀਆਂ ਹੈ ਨੁਕਸਾਨੀਆਂ ਗਈਆਂ ਹੈਗੀਆਂ। ਬਿਲਕੁਲ ਜਿਹੜੀ ਮੱਕੀ ਦੀ ਫਸਲ ਤਿਆਰ ਬਰ ਤਿਆਰ ਸੀ, ਉਹ ਪਾਣੀ ਦੇ ਨਾਲ ਜਿਹੜੀ ਹੈ ਗਲ ਗਈ ਹੈ। ਦੇਖ ਸਕਦੇ ਹੋ ਹੁਣ ਵੀ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਇਸ ਸਮੇਂ ਚੱਲ ਰਿਹਾ ਹੈ। ਇਸ ਪਾਸੇ ਦੀ ਗੱਲ ਕਰੀਏ, ਇਸ ਪਾਸੇ ਵੀ ਜਿਹੜੀ ਹੈ ਕਈ ਏਕੜ ਫਸਲਾਂ ਜਿਹੜੀਆਂ ਹੈ ਪਾਣੀ ਦੇ ਵਿੱਚ ਡੁੱਬ ਗਈਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਭਾਰੀ ਮਾਤਰਾ ਵਿੱਚ ਪਾਣੀ ਹੁਣ ਵੀ ਇਸ ਪਾਸੇ ਘੁੰਮ ਰਿਹਾ ਹੈ।
ਇੱਧਰ ਨੂੰ ਆਇਆ, ਉਹ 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 ਪੱਲੇ ਬਾਅਦ ਚੱਲੀਏ, ਉਹ ਵੀ ਦਿਖਾਈਏ।
ਤਸਵੀਰਾਂ ਸਤਲੁਜ ਦਰਿਆ ਕਿਨਾਰੇ ਪਿੰਡ ਹਰੀਵਾਲ ਮਹਿਦਲੀ ਕਲਾਂ ਦੀਆਂ ਦੇਖ ਸਕਦੇ ਹੋ। ਬੇਸ਼ੱਕ ਜਿਹੜਾ ਹੈ ਇਸ ਪਾਸੇ ਬੋਰੀਆਂ ਦੇ ਡੰਗੇ ਲੱਗ ਚੁੱਕੇ ਹੈ, ਪਰ ਫਿਰ ਵੀ ਜਿਹੜਾ ਹੈ ਥੱਲੇ ਤੋਂ ਜਿਹੜਾ ਹੈ ਬੋਰੀਆਂ ਦੇ ਜਿਹੜਾ ਪਾਣੀ ਭਾਰੀ ਮਾਤਰਾ ਦੇ ਵਿੱਚ ਆ ਰਿਹਾ ਹੈ। ਤਸਵੀਰਾਂ ਸਤਲੁਜ ਦਰਿਆ ਕਿਨਾਰਾ ਪਿੰਡ ਹਰੀਵਾਲ ਮਹਿਦਲੀ ਕਲਾਂ ਦਾ।
ਤਾਂ ਕਰਕੇ ਜੀ ਇਹ ਡੰਗਾ ਲਗਾਇਆ, ਪਰ ਦੂਜੇ ਪਾਸੇ ਤਸਵੀਰ ਤੁਹਾਨੂੰ ਦਿਖਾਈਏ ਤਾਂ ਪਾਣੀ ਹੀ ਪਾਣੀ ਨਜ਼ਰ ਆਉਂਦਾ ਜੀ। ਉਸ ਪਾਸੇ ਵੀ ਜਿਹੜੇ ਨੇ।
ਜੀ ਆਪਣਾ ਤੇ ਹਾਲਾਤ ਕਿਸ ਤਰ੍ਹਾਂ ਦੇ ਹੈ
ਗੁਰਦਿਆਲ ਸਿੰਘ ਜੀ। ਹਾਲਾਤ ਬਹੁਤ ਭੈੜੇ ਆ ਜੀ, ਬਹੁਤ ਮੰਦਾ ਹਾਲ ਹੈ ਜੀ।
ਤੇ ਰਸਤਾ ਕਿਵੇਂ ਹੈ ਜੀ?
ਰਸਤਾ ਕੋਈ ਨਹੀਂ, ਬਿਲਕੁਲ ਖਤਮ ਹੈ ਰਸਤਾ।
ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਫਸਲਾਂ ਬਿਲਕੁਲ ਹੀ ਨਹੀਂ ਹੈ, ਤਬਾਹੀ ਹੈ ਜੀ।
ਤੇ ਉਸ ਪਾਸੇ ਅ, ਸਤਲੁਜ ਦਰਿਆ ਦਾ ਕਿੰਨਾ ਕੁ ਪਾਣੀ ਆ ਰਿਹਾ ਜੀ ਪਿੰਡ ਵਾਲੇ ਪਾਸੇ?
ਪਾਣੀ ਬਹੁਤ ਜ਼ਿਆਦਾ ਹੈ ਜੀ, ਪਾਣੀ ਬੇਅੰਤ ਪਾਣੀ ਆ ਦਿਖਦਾ ਜੀ ਤੁਹਾਨੂੰ, ਰੋਡ ਤੇ ਪਾਣੀ ਹੈ ਸਾਰੇ ਹੀ।
ਤੇ ਆਸੇ-ਪਾਸੇ ਪਿੰਡਾਂ 'ਚ ਵੀ ਇਹੀ ਹਾਲਾਤ ਹੈ?
ਹਾਂ, ਪਿੰਡਾਂ 'ਚ ਵੀ ਇਹੀ ਹਾਲ ਹੈ ਜੀ, ਪਿੰਡਾਂ 'ਚ ਵੀ ਸਾਰੇ ਪਾਣੀ ਹੈ।
ਕਿਹੜੇ-ਕਿਹੜੇ ਪਿੰਡ? ਸ਼ਾਹਪੁਰ ਕਿੰਨ- ਕਿਸ ਤਰ੍ਹਾਂ ਦੇ ਹਾਲਾਤ ਹੈ ਜੀ?
ਸ਼ਾਹਪੁਰ ਵੀ ਇਹੀ ਹਾਲ ਹੈ ਜੀ, ਆਹ ਸਾਰੇ ਪਿੰਡਾਂ ਦਾ ਸਾਡੇ ਦਾ ਇਹੀ ਹਾਲ ਹੈ, ਮੰਦਾ ਹੀ ਹੈ।
ਇਹ ਕਰੇਟਵਾ ਨਾ ਲੱਗਣ ਕਰਕੇ ਜਿਹੜੇ ਹੈ?
ਹੋ ਸਕਦਾ ਜੀ, ਹੁਣ ਕਿਆ ਕਹਿ ਸਕਦੇ ਜੀ, ਕੋਈ ਪਤਾ ਨਹੀਂ ਲੱਗਦਾ ਕਿਆ ਹੈ ਕਿਆ ਨਹੀਂ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਕਿਆ ਨਾਮ ਹੈ ਜੀ ਤੁਹਾਡਾ?
ਮੁਕੇਸ਼ ਸਿੰਘ, ਪਿੰਡ ਮਹਿਦਲੀ ਕਲਾਂ।
ਤੇ ਕੀ ਇਹ ਕੀ ਹਾਲਾਤ ਹੈ ਇੱਥੇ ਕਰੇਟ ਵਾਲਾਂ ਦੇ, ਕੀ ਹਾਲਾਤ ਹੈ?
ਹਾਲਾਤ ਤਾਂ ਬਹੁਤ ਮਾੜੇ ਆ ਇੱਥੇ, ਹਾਲਾਤ ਦਾ ਨਾ ਪੁੱਛੋ ਕੋਈ ਵੀ।
ਹਾਂਜੀ।
ਹਾਲਾਤ ਤਾਂ ਬਸ ਜੇ ਕੱਲ੍ਹ ਕਿਸਾਨ ਵਾਲੇ ਕਿਸਾਨ ਸੇਵਾ ਵਾਲੇ ਨਾ ਆਉਂਦੇ ਤਾਂ ਪਾਣੀ ਘਰ ਦਾ ਘਰਾਂ ਦੇ ਵਿੱਚ ਗਲ ਗਲ ਹੋਣਾ। ਹੁਣ ਫੇਰ ਸਵਾਂ ਦਾ ਵੀ ਆ ਗਿਆ, ਡੈਮ ਦਾ ਵੀ ਪਾਣੀ ਵਿੱਚ ਹੈ। ਹੁਣ ਇਹ ਲੱਗਦਾ ਵੀ ਆ ਕਰੇਟ ਗੇਰ ਫੇਰ ਟੁੱਟ ਗਿਆ, ਫੇਰ ਪਾਣੀ ਘਰਾਂ ਦੇ ਵਿੱਚ ਵੜ ਜਾਣਾ।
ਤੇ ਜਿਹੜੇ ਬੋਰੀਆਂ ਲਾਈਆਂ ਕਿੰਨੀਆਂ ਕਿ ਸੇਫ ਹੈ ਇਹ, ਕਿੰਨਾ ਕੁ ਟਾਈਮ?
ਬੋਰੀਆਂ ਦੇ ਤਾਂ ਹੁਣ ਖਾਨਾ ਪੂਰਤੀ ਹੈ ਜੀ, ਚਲੋ ਸੇਵਾ ਵਾਲੇ ਕਰ ਰਹੇ ਸੇ, ਮਾੜਾ ਮੋਟਾ ਤਾਂ ਬਚਾਅ ਹੈ ਹੀ ਹੈ ਇਹਨਾਂ ਦਾ, ਪਰ ਜੇ ਹੁਣ ਪਾਣੀ ਵੱਧ ਗਿਆ ਫਿਰ ਔਖਾ ਹੈ, ਬੋਰੀਆਂ ਸਭ ਕੁਝ ਵਿੱਚੇ ਗਿਰਨਾ ਜਾ ਕੇ। ਇਹਨੇ
ਹੁਣ ਹੁਣ ਘਰ ਇੱਧਰ ਘਰਾਂ ਵਾਲੇ ਪਾਸੇ ਕਿੰਨਾ ਕੁ ਪਾਣੀ ਆ ਰਿਹਾ?
ਘਰਾਂ ਵਾਲੇ ਪਾਸੇ ਹੁਣ ਵ- ਵੱਧ ਰਿਹਾ ਪਾਣੀ, ਹੁਣ ਵੀ ਘਰ ਦੇ ਨਾਲ ਘਰਾਂ ਦੇ ਨਾਲ ਨਾਲ ਚੱਲ ਰਿਹਾ ਪਾਣੀ।
ਕਿੰਨਾ ਕੁ ਜਿਹੜਾ ਨੁਕਸਾਨ ਫਸਲਾਂ ਦਾ ਹੋ ਚੁੱਕਾ ਹੈ ਜਾਂ ਘਰਾਂ?
ਫ- ਫਸਲਾਂ ਦਾ ਨਿਕ- ਖਤਮ ਆ ਸਾਰੀਆਂ ਟੋਟਲ ਇੱਧਰ ਏਰੀਆ 'ਚ, ਮੈਦਰੀ ਸਾਰੀ ਫਸਲ ਖਰਾਬ ਬਰਬਾਦ ਆ ਸਾਰੀ, ਪਾਣੀ ਖੇਤਾਂ ਦੇ ਵਿੱਚੋਂ ਹੀ ਲੰਘ ਰਿਹਾ ਹੈ ਸਾਰਾ।
ਤੇ ਸਤਲੁਜ ਦਰਿਆ 'ਚ ਪਾਣੀ ਕਿੰਨਾ ਕੁ ਹੈ ਜੀ?
ਸਤਲੁਜ ਦਰਿਆ 'ਚ ਪਾਣੀ ਥੋੜ੍ਹਾ ਜਿਹਾ ਘਟ ਸਵੇਰੇ ਘਟ ਵੀ ਗਿਆ ਤਾਂ ਕਰੇਟ ਵਾਲ ਕਰਕੇ, ਹੁਣ ਇਹਦੇ ਡੈਮ ਦਾ ਪਾਣੀ ਘਟਣ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ ਵਾ, ਨਹੀਂ ਜੇ ਉਹ ਡੈਮ ਦਾ ਹੀ ਪਾਣੀ ਛੱਡਤਾ, ਉੱਪਰੋਂ ਸਵਾਂ ਪੈ ਗਈ, ਪਾ- ਪਾਣੀ ਪਿੰਡ ਦੇ ਵਿੱਚ ਘੁੰਮਣ ਲੱਗ ਪੈਣਾ ਗਲ ਗਲ।
ਪਸ਼ੂਆਂ ਦੇ ਚਾਰੇ ਲਈ ਕਿੰਨੀ ਕੁ ਦਿੱਕਤ?
ਪਸ਼ੂਆਂ ਦਾ ਚਾਰੇ ਦਾ ਔਖਾ ਜੀ, ਪਸ਼ੂਆਂ ਦੇ ਚਾਰਾ ਦਾ ਖਤਮ ਹੈ ਬਿਲਕੁਲ। ਕੱਲ੍ਹ ਪਰ ਤੇ ਪਰਸੋਂ ਆਏ ਵੀ ਤੇ ਡਾ- ਡਾ- ਆਪਣੇ ਇੱਥੇ ਦੇ ਡਾਕਟਰ ਦੇ ਗੱਗਾ ਦੇ ਬੰ- ਮੁੰਡੇ ਲੈ ਕੇ ਚਾਰਾ, ਤਾਂ ਕਰਕੇ ਸਰ ਗਿਆ ਦਾ ਇੱਕ ਅੱਧੇ ਦਿਨ ਦਾ।
ਹੂੰ।
ਹੁਣ ਵੀ ਡੰਗਰਾਂ ਦਾ ਔਖਾ, ਇੱਧਰ ਸਾਰੇ ਦਾ ਪਿੰਡ ਆ ਸਾਰਾ ਲੱਗਿਆ ਵਾ ਕਰੇਟ ਵਾਲਾਂ ਦੇ ਨਾਲ, ਇਹਦੇ ਸਰਕਾਰੀ ਮਹਿਕਮੇ ਦੇ ਨਾਲ ਕੰਮ ਕਰਵਾਉਣ ਤੇ ਔਖਾ ਹੈ।
ਜੀ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਪਿੰਡ ਦੀ ਹਾਲਾਤ ਦੇਖ ਕੇ, ਜਿਸ ਤਰ੍ਹਾਂ ਤੁਹਾਡਾ ਡੰਗਾ ਬੈਠ ਰਿਹਾ?
ਡੰਗੇ ਦੇ ਭਾਜੀ ਹਾਲਾਤ ਬਹੁਤ ਮਾੜੇ ਆ ਇਸ ਟਾਈਮ ਜੀ। ਠੀਕ ਹੈ, ਕੱਲ੍ਹ ਵੀ ਆਏ ਸੀਗੇ ਮੁੰਡੇ ਸੇਵਾਦਾਰ ਆ, ਤੁਹਾਡੇ ਸਾਹਮਣੇ ਹੈ ਕਿੰਨਾ ਪਾਣੀ, ਮੈਂ ਕਹਿੰਦਾ ਫੁੱਟ ਫੁੱਟ ਰਹਿ ਗਿਆ ਸਾਰਾ ਹੀ। ਇਹ
ਤੇ ਬਾਕੀ ਹੋਰ ਕਿਹੜੇ ਪਾਸਿਆਂ ਤੋਂ ਇਹ ਡੰਗਾ ਬੈਠ ਰਿਹਾ?
ਇਹ ਤਿੰਨ ਚਾਰ ਜਗ੍ਹਾ ਤੇ ਇੱਧਰ ਵੀ ਥੱਲੇ ਤੇ ਬੈਠੇ ਆ ਬਾਈ।
ਇਹ ਸਾਰਾ ਡੰਗਾ ਹਿੱਲ ਗਿਆ ਜੀ।
ਅੱਛਾ ਜੀ, ਕੀ ਨਾਂ ਹੈ ਤੁਹਾਡਾ?
ਇੱਧਰ ਮਹਿੰਦਰ ਸਿੰਘ ਜੀ।
ਕੀ ਨੁਕਸਾਨ ਹੋ ਸਕਦਾ ਜੇ ਪਾਣੀ ਵੜਦਾ ਜੀ ਇੱਧਰ?
ਨੁਕਸਾਨ ਤੇ ਘਰਾਂ 'ਚ ਬਣਨਾ ਪਾਣੀ, ਉਹ ਨੁਕਸਾਨ ਤਾਂ ਹੋਵੇ ਹੀ ਤੇ ਫਿਰ ਕਿਆ ਹੋਵੇ।
ਕਿੰਨੇ ਘਰ ਹੈ ਜੀ ਅੱਗੇ?
ਘਰ ਤੋਂ ਦੇਖ ਲਓ ਵੀ ਘਰ ਤਾਂ ਬਹੁਤ, ਦੋ ਪਿੰਡ ਹੈ ਤੇ ਮਹਿਦਲੀ ਕਲਾ ਤੇ ਹਰੀਵਾਲ। ਠੀਕ ਹੈ ਜੀ, ਇਹਨਾਂ ਨੁਕਸਾਨ ਹੋ ਸਕਦਾ।
ਉਹ ਤੋਂ ਬਾਅਦ ਸਿੱਧਾ ਸ਼ਾਹਪੁਰ ਵਾਲੇ ਪਾਸੇ ਨੂੰ ਹੋਊਗਾ।
ਸ਼ਾਹਪੁਰ ਜੀ, ਸਭ ਗੱਜਪੁਰ ਜਾਊਗਾ ਜੀ ਪਾਣੀ ਸਿੱਧਾ ਹੀ, ਗੱਜਪੁਰ ਬਾਅਦ ਸ਼ਾਹਪੁਰ।
ਤੇ ਕਿੰਨੀ ਕੁ ਜਗ੍ਹਾ ਕਿੰਨੀ ਕੁ ਜਗ੍ਹਾ ਤੋਂ ਗ੍ਰੇਟ ਵਾਲ ਜਿਹੜੇ ਧਸੇ ਹੋਏ?
ਪੰਜ ਚਾਰ ਤੇਰੇ ਬਾਅਦ ਤੁਸੀਂ ਦੇਖ ਲਓ, ਉਹ ਉੱਪਰ ਕੋ ਲੱਗਾ ਨਾ ਜਿੰਨੇ ਬਣਾਏ ਤੇ ਸਭ ਬੈਠ ਕੇ ਤਕਰੀਬਨ। ਠੀਕ ਹੈ ਜੀ, ਹੁਣ ਤਾਂ ਚਲੋ ਪਾਣੀ ਜ਼ਿਆਦਾ ਹੈ ਤਾਂ ਘੱਟ ਪਾਣੀ 'ਚ ਬੈਠਣ ਲੱਗ ਪਏ ਤੇ। ਠੀਕ ਹੈ ਨਾ ਜੀ, ਮਸਲਾ ਤਾਂ ਇਹਦਾ ਇਹ ਪਤਾ ਗੱਲ ਕਿਆ, ਅਸੀਂ ਤਾਂ ਕਿਆ ਕਹਿ ਸਕਦੇ, ਗਰੀਬ ਬੰਦਾ ਤਾਂ ਕੁਝ ਨਹੀਂ ਕਰ ਸਕਦੇ।
ਮੈਂ ਨਹੀਂ ਕੋਈ ਨਾ ਇੱਥੇ ਨਾਲ ਨਾਲ
ਹੈ
ਠੀਕ ਹੈ ਜੀ,
ਮੈਂ ਨਹੀਂ ਕਰਕੇ ਹੋਇਆ ਸਾਰਾ ਸਿਸਟਮ ਜੀ।
ਤੇ ਖੇਤ ਜਿਹੜਾ ਹਿੱਲਿਆ ਨਾ, ਇਹ ਮੈਨੇ ਕਰਕੇ ਹਿੱਲਿਆ।
ਮਾਈਨਿੰਗ ਕਰਕੇ
ਮੈਨੇ ਦਾ
ਹਾਂਜੀ, ਮੈਨੇ ਦਾ ਪਤਾ ਕਿਆ ਜੀ, ਮੈਨੇ ਅਸੀਂ ਇਤਰਾਜ਼ ਥੋੜ੍ਹਾ ਕਰਦੇ ਮੈਨੇ ਨਾ ਹੋਵੇ, ਪਰ ਇਹਦੇ ਨਾਲ ਕੋਈ ਸੀਮਾ ਰੱਖੋ ਜਾਵੇ ਵੀ ਚੱਲ ਇੰਨੇ ਦੂਰ ਤੇ ਤੱਕ ਲਓ ਤੁਸੀਂ। ਜੇ ਅੱਜ ਇਹ ਨਾ ਹੋਈ ਨਹੀਂ ਮੈਨੇ ਕਿਤੇ ਕੰਮ ਨਹੀਂ। ਇੱਥੇ ਇਸ ਟਾਈਮ ਪੰਜਾਹ ਫੁੱਟ ਪਾਣੀ ਹੈ।
ਚੰਗਿਆਂ ਦਾ ਕਾਲ ਜਿਹੜਾ ਮਾਈਨਿੰਗ ਹੈ, ਚੰਗੇ ਬੈਠੇ ਮਾਈਨਿੰਗ ਦੀ ਵਜ੍ਹਾ ਤੋਂ।
ਹਾਂ, ਮੈਂ ਨਹੀਂ ਕਹਾ ਅਸਲ ਗੱਲ। ਹਾਂਜੀ ਹਾਂਜੀ, ਜੇ ਥੋੜਾ ਬਹੁਤਾ।
ਵੀ ਹੁਣ ਤੁਸੀਂ ਮਾਈਨਿੰਗ ਹੋਣ ਦੋਗੇ ਜਦੋਂ ਪਾਣੀ ਉਤਰ ਗਿਆ?
ਹਾਂਜੀ, ਦੇਖੋ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ, ਸਾਡੇ ਕੋਲ ਕਿਆ ਕਰ ਸਕਦੇ, ਦਿਹਾੜੀਦਾਰ ਬੰਦਾ ਕੁਝ ਕਰਦਾ ਭਾਈ, ਉਹ ਬੋਲੂਗਾ ਉਹਨੂੰ ਤਾਂ ਉੱਤੇ ਅਗਲੇ ਨੇ ਦਿੱਕਤ ਦੇਣਾ ਕਿਆ ਕਹਿੰਦੇ।
ਉੱਪਰ ਤੇ ਪ੍ਰੈਸ਼ਰ ਪਾਉਂਦੇ, ਪਰਚਾ ਇਹੋ ਜਿਹਾ ਕਰ ਦੇਣੇ ਆਈ ਫਲਾਣਾ ਕਰ ਦੇਣਾ।
ਠੀਕ ਹੈ ਨਾ ਜੀ, ਬਈ ਇਹ ਅਸੀਂ ਤਾਂ ਬੇਨਤੀ ਇਹੀ ਕਰਦੇ ਵੀ ਜਿਹੜੀ ਮੈਨ ਨਾ ਆਪਣੇ ਉੱਚ ਹੋਵੇ, ਥੋੜਾ ਡੰਗੇ ਛੱਡ ਕੇ ਹੋ ਜਾਵੇ, ਮੈਨ ਚੱਲੇ ਅਸੀਂ ਕਿਹੜਾ ਨਾ ਦਿੰਦੇ।
ਹੁਣ ਮਾਈਨਿੰਗ ਵਾਲੇ ਪੁੱਛਿਆ ਤੁਹਾਡਾ ਹਾਲ ਆ ਕੇ?
ਕਿਸੇ ਨੇ ਨਹੀਂ ਪੁੱਛਿਆ।
ਤੇ ਮੈਨ ਕਹਿੰਦਾ ਕਿਸੇ ਨੇ ਕਿਹਨੇ ਪੁੱਛਣਾ,
ਨਹੀਂ ਕੋਈ ਮਾ- ਜਿੱਦਾਂ ਹੁਣ ਮਾਈਨਿੰਗ ਕਰਦੇ ਜਿਹੜੇ, ਉਹ ਆਏ ਤੁਹਾਡੇ ਕੋਲ ਉਹਨਾਂ ਚੋਂ?
ਕੋਈ ਨਹੀਂ ਆਇਆ ਜੀ, ਨਾ ਕਿਸੇ ਨਾਲ ਆਇਆ ਜੀ।
ਕੋਈ ਨਹੀਂ ਆਇਆ।
ਮਾਈਨਿੰਗ ਕਰਨ ਆ ਜਾਂਦੇ ਸੀ।